ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਅਦਰਕ ਦੀ ਤੇ ਗੰਢੇ ਦੀ ਤੇ ਧਨੀਏ ਦੀ ਚਟਨੀ ਬਣਾਵਾਂਗੇ। ਧਨੀਆ ਧੋ ਕੇ ਰੱਖਿਆ ਹੋਇਆ ਹੈਗਾ ਤੇ ਆਪਾਂ ਫੇਰ ਚੀਰਾਂਗੇ ਇਹਨੂੰ। ਤੇ ਆਪਾਂ ਪਹਿਲਾਂ ਅਦਰਕ ਛਿੱਲਾਂਗੇ। ਲਓ, ਆਦਾ ਆਪਾਂ ਚੀਰ ਲਿਆ, ਆ ਛਿੱਲ ਲਿਆ ਤੇ ਹੁਣ ਚੀਰ ਕੇ ਕੁੰਡੇ 'ਚ ਪਾਵਾਂਗੇ। ਆਪਾਂ ਹੁਣ ਗੰਢਾ ਵੀ ਚੀਰ ਲਾਂਗੇ ਨਾਲ ਹੀ। ਹੁਣ ਆਪਾਂ ਇਹਨਾਂ ਨੂੰ ਕੁੱਟ ਦਿਆਂਗੇ, ਗੰਢੇ ਨੂੰ ਤੇ ਆਦੇ ਨੂੰ। ਲਓ, ਹੁਣ ਆਪਾਂ ਲੂਣ ਮਿਰਚ ਪਾਵਾਂਗੇ, ਬਾਅਦ ਚ ਆਪਾਂ ਧਨੀਆ ਪਾਵਾਂਗੇ।
ਲੂਣ, ਮਿਰਚ। ਹੁਣ ਇਹਨੂੰ ਆਪਾਂ ਪਹਿਲਾਂ ਘੋਟਾ ਮਾਰ ਲਾਂਗੇ, ਫਿਰ ਆਪਾਂ ਧਨੀਆ ਪਾਵਾਂਗੇ। ਹੁਣ ਆਪਾਂ ਧਨੀਆ ਪਾਵਾਂਗੇ ਚੀਰ ਕੇ। ਧਨੀਏ ਦੀ ਤੇ ਆਦੇ ਦੀ ਚਟਨੀ ਤੇ ਗੰਢੇ ਦੀ ਬਹੁਤ ਸਵਾਦ ਲੱਗਦੀ ਹੈ। ਲਓ, ਚਟਨੀ ਆਪਣੀ ਬਣ ਗਈ। ਹੁਣ ਆਪਾਂ ਕੌਲੀ 'ਚ ਕੱਢਾਂਗੇ। ਜਿਹੜੀ ਆਪਾਂ ਮਿਕਸੀ ਚਟਨੀ ਬਣਾਈਏ, ਉਹ ਜ਼ਿਆਦਾ ਬਰੀਕ ਹੋ ਜਾਂਦੀ ਹੈ, ਨਾਲੇ ਬਹੁਤ ਪਾਣੀ ਜਿਹਾ ਨਿਕਲ ਪੈਂਦਾ ਹੈ, ਤੇ ਕੁੰਡੇ ਵਾਲੀ ਚਟਨੀ ਹੈ ਜਿਹੜੀ, ਇਹ ਬਹੁਤ ਵਧੀਆ ਬਣਦੀ, ਬਹੁਤ ਸਵਾਦ ਲੱਗਦੀ ਹੈ। ਚਟਨੀ ਆਪਣੀ ਬਣ ਗਈ, ਬਹੁਤ ਵਧੀਆ ਬਣੀ ਹੈ, ਆਦੇ ਦੀ ਤੇ ਧਨੀਏ ਦੀ ਤੇ ਗੰਢੇ ਦੀ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।